ਪਾਣੀ ਦਾ ਪ੍ਰਬੰਧ ਕਰੋ।
ਬੰਦ ਕਰੋ, ਪ੍ਰਬੰਧ ਕਰੋ,
ਪੰਜਾਬ ਸਰਕਾਰ, ਪਾਣੀ ਦਾ ਪ੍ਰਬੰਧ ਕਰੋ।
ਬੰਦ ਕਰੋ, ਪ੍ਰਬੰਧ ਕਰੋ।
ਪਾਣੀ ਦਾ ਪ੍ਰਬੰਧ ਕਰੋ।
ਪਾਣੀ ਦਾ ਪ੍ਰਬੰਧ ਕਰੋ।
ਪਿੰਡਾਂ ਵਿੱਚ ਪਾਣੀ ਦਾ ਪ੍ਰਬੰਧ ਕਰੋ।
ਬੰਦ ਕਰੋ, ਪ੍ਰਬੰਧ।
ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ, ਪਾਣੀ ਦਾ ਪ੍ਰਬੰਧ ਕਰੋ।
ਬੰਦ ਕਰੋ, ਪਾਣੀ ਦਾ
ਗਰੀਬਾਂ ਲਈ ਪਾਣੀ ਦਾ ਪ੍ਰਬੰਧ ਕਰੋ।
ਬੰਦ ਕਰੋ, ਪਾਣੀ ਦਾ ਪ੍ਰਬੰਧ ਕਰੋ।
ਅੱਗੇ ਆ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ DR.JATINDER SINGH MATTU। ਅੱਜ ਅਸੀਂ ਆਪਣੇ ਜ਼ਿਲ੍ਹਾ PATIALA ਦੇ ਹਲਕਾ SHUTRANA ਦੇ ਪਿੰਡ ਬਰਾਸ ਚ ਆਏ ਹਾਂ। ਆ ਦੇਖ ਲਓ ਕਿ ਅਠੱਤੀ ਡਿਗਰੀ, ਚਾਲੀ ਡਿਗਰੀ ਤਾਪਮਾਨ ਚੱਲ ਰਿਹਾ। ਜੂਨ ਦਾ ਮਹੀਨਾ ਜਿਹੜਾ ਸਭ ਤੋਂ ਗਰਮ ਮਹੀਨਾ। ਤੇ ਮੈਨੂੰ ਪਤਾ ਲੱਗਿਆ ਸੀਗਾ, ਇੱਥੋਂ ਸਾਥੀਆਂ ਨੇ ਦੱਸਿਆ ਕਿ ਜਿਹੜੀ ਪਾਣੀ ਦੀ ਟੈਂਕੀ ਆ ਉਹ ਇੱਕ ਸਾਲ ਹੋ ਗਿਆ ਪੱਟੀ ਨੂੰ, ਦੋ ਸਾਲ ਹੋ ਗਏ ਪੱਟੀ ਨੂੰ, ਕਹਿੰਦੇ ਇਹਦੀ ਮਿਆਦ ਖਤਮ ਹੋ ਗਈ।
ਦੋ ਸਾਲ ਹੋ ਗਏ ਜੀ।
ਲੇਕਿਨ ਦੁਬਾਰਾ ਪਤੰਦਰਾਂ ਨੇ ਨਾ ਕਿਸੇ ਸਰਕਾਰ ਨੇ, ਸਰਕਾਰ ਨੂੰ ਵੀ ਪੰਜਾਬ ਸਰਕਾਰ ਦੀ ਬਣੀ ਨੂੰ ਢਾਈ ਸਾਲ ਹੋ ਗਏ, ਪਰ ਉਹ ਪਾਣੀ ਦੀ ਟੈਂਕੀ ਇਸ ਪਿੰਡ 'ਚ ਨਹੀਂ ਬਣੀ। ਔਰ ਜਿਹੜੀ ਮੋਟਰ ਲੱਗੀ ਹੋਈ ਹੈ ਉਹ ਵੀ ਕਦੇ ਚੱਲ ਗਈ, ਕਦੇ ਨਹੀਂ ਚੱਲ ਗਈ। ਆ ਜਿੱਡਾ ਜਿੱਡਾ ਏਰੀਆ ਹੈਗਾ, ਸਾਰੇ ਗਰੀਬ ਤਬਕੇ ਦੇ ਘਰਾਂ 'ਚ ਪਾਣੀ ਦਾ ਕੋਈ ਪ੍ਰਬੰਧ ਨਹੀਂ, ਪਾਣੀ ਦੂਰੋਂ ਦੂਰੋਂ ਲੈਣ ਜਾਣਾ ਪੈਂਦਾ।
ਚੱਲਦੀ ਨਹੀਂ ਬਈ, ਚੱਲਦੀ ਨਹੀਂ ਹੈਗੀ ਤਾਂ।
ਸੋ ਸ਼ਰਮ ਆਉਣੀ ਚਾਹੀਦੀ ਹੈ ਸਰਕਾਰਾਂ ਨੂੰ ਔਰ ਸ਼ਰਮ ਆਉਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਨੁਮਾਇੰਦਿਆਂ ਨੂੰ ਜਿਨ੍ਹਾਂ ਨੇ ਲੋਕਾਂ ਨੇ ਚੁਣਿਆ ਤੁਹਾਨੂੰ ਇੱਥੋਂ। ਸੋ ਜੇ ਤੁਸੀਂ ਪਿੰਡਾਂ 'ਚ ਜਾ ਕੇ ਆਪਣੇ ਲੋਕਾਂ ਲਈ ਪਾਣੀ ਦਾ ਪ੍ਰਬੰਧ ਨਹੀਂ ਕਰ ਸਕਦੇ, ਫਿਰ ਆਪਾਂ ਕਿਸ ਚੀਜ਼ ਲਈ ਜਿਹੜਾ ਹੈਗਾ ਆਪਣੀਆਂ ਨੁਮਾਇੰਦਗੀਆਂ ਲੈਂਦੇ ਫਿਰਦੇ ਹਾਂ, ਆਪਣੇ ਆਗੂ ਬਣੇ ਫਿਰਦੇ ਹਾਂ। ਸੋ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਕਿ ਗਰੀਬ ਲੋਕ ਭੁੱਖੇ ਤਿਹਾਏ ਤਾਂ ਮਰ ਭੁੱਖੇ ਤਾਂ ਮਰਦੇ ਹੀ ਨੇ, ਕਿਉਂਕਿ ਸਾਰਾ ਬੇਰੁਜ਼ਗਾਰੀ ਹੈ, ਕੰਮਕਾਰ ਨਹੀਂ, ਨਰੇਗਾ ਦਾ ਕੰਮ ਨਹੀਂ। ਅੱਗੇ ਜੇ ਨਰੇਗਾ ਤੇ ਕੰਮ ਲੱਗਦੇ ਨੇ ਤਾਂ ਪੇਮੈਂਟਾਂ ਨਹੀਂ। ਸੋ ਹੁਣ ਇਹ ਮੈਨੂੰ ਲੱਗਦਾ ਪਾਣੀ ਤੋਂ ਵੀ ਨਹੀਂ ਮਰ ਜਾਣਗੇ ਇਹ ਲੋਕ, ਕਿਉਂਕਿ ਪਾਣੀ ਇੱਥੇ ਨਹੀਂ ਪਹੁੰਚ ਰਿਹਾ। ਔਰ ਮਾਣਯੋਗ ਸੁਪਰੀਮ ਕੋਰਟ ਨੇ ਜਿਹੜਾ ਹੈਗਾ ਉਹ ਸਾਡੇ ਪਾਣੀ ਪੀਣ ਦੇ ਹੱਕ ਨੂੰ ਜਿਹੜਾ ਆਰਟੀਕਲ ਇੱਕੀ ਹੈ ਉਹਨੂੰ ਸਾਡਾ ਮੌਲਿਕ ਅਧਿਕਾਰ ਬਣਾਤਾ ਸੀ ਕਿ ਜਿਹੜਾ ਆਰਟੀਕਲ ਇੱਕੀ ਦੇ ਵਿੱਚ ਜਿਹੜਾ ਵੀ ਜ਼ਿੰਦਗੀ ਜਿਉਣ ਦਾ ਅਧਿਕਾਰ ਹੈ ਸਾਡਾ, ਉਹਦੇ ਵਿੱਚ ਪਾਣੀ ਸਭ ਤੋਂ ਪਾਣੀ, ਚੰਗੇ ਜਲ ਦਾ ਪ੍ਰਬੰਧ ਕਰਨਾ, ਚੰਗੇ ਵਾਤਾਵਰਨ ਦਾ ਪ੍ਰਬੰਧ ਕਰਕੇ ਰੱਖਣਾ, ਆਰਟੀਕਲ ਸੰਤਾਲੀ ਉਨਤਾਲੀ ਦੇ ਅੰਤਰਗਤ ਸੁਪਰੀਮ ਕੋਰਟ ਨੇ ਇਹਨੂੰ ਪਾਇਆ ਕਿ ਇਹ ਸਰਕਾਰਾਂ ਦਾ ਫਰਜ਼ ਬਣਦਾ ਹੈ ਇਹ ਚੀਜ਼ਾਂ ਗਰੀਬ ਲੋਕਾਂ ਤੱਕ ਪਹੁੰਚਦੀਆਂ ਕਰਨੀਆਂ। ਪਰ ਅੱਜ ਮੈਂ ਦੇਖ ਰਿਹਾ ਕਿ ਸਾਡੇ ਹਲਕੇ SHUTRANA 'ਚ ਜਿੱਥੇ ਨਸ਼ਿਆਂ ਨਾਲ ਨੌਜਵਾਨ ਮਰ ਰਹੇ ਨੇ, ਉੱਥੇ ਮੈਨੂੰ ਲੱਗਦਾ ਹੁਣ ਬਿਨਾਂ ਪਾਣੀ ਤੋਂ ਹੀ ਜਿਹੜੇ ਹੈਗੇ ਨੇ ਸਾਡੇ ਲੋਕ ਉਹ ਮਰ ਮੁਰ ਜਾਣਗੇ। ਸੋ ਇੱਥੋਂ ਕਿਸ ਤਰ੍ਹਾਂ ਦੇ ਹਾਲਾਤ ਨੇ, ਮੇਰੇ ਨਾਲ ਬੀਬੀ ਜੀ ਨੇ, ਬੀਬੀ ਗੱਲ ਕਰੂਗੀ। ਹਾਂ ਬੀਬੀ, ਦੱਸੋ ਕਿਵੇਂ?
ਬਾਈ, ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਉਰੇ। ਦੋ ਸਾਲ ਹੋ ਗਏ ਟੈਂਕੀ ਨੂੰ ਢਹੀ ਨੂੰ ਉਰੇ। ਕੋਈ ਸਾਰੇ ਅਸੀਂ ਬਹੁਤ ਜ਼ਿਆਦਾ ਤੰਗ ਆਂਗੇ, ਕਿਤੋਂ ਦੂਰੋਂ ਦੂਰੋਂ ਜਾ ਕੇ, ਨਾ ਕੋਈ ਸਾਡਾ
ਨਾ ਮੈਂਬਰ ਨਾ ਸਰਪੰਚ, ਕੁਛ ਵੀ ਨਹੀਂ ਕੋਈ ਕਰਦਾ ਸਰਕਾਰ ਸਾਡੀ।
ਹਾਂ ਬੀਬੀ।
ਸਰਪੰਚ।
ਨਾ ਸਰਕਾਰ ਸੁਣੇ ਜੀ ਸਾਡੀ ਕੋਈ ਵੀ, ਨਾ ਮੈਂਬਰ ਸਰਪੰਚ ਸੁਣਨ ਸਾਡੀ ਜੀ ਕੋਈ।
ਅੱਛਾ,
ਸੁਣਦੇ ਹੀ ਨਹੀਂ।
ਹਾਂ, ਨਾ ਕੋਈ ਮੋਟਰ ਦਾ, ਨਾ ਕੋਈ ਕਾਸੇ ਚੀਜ਼ ਦਾ ਪ੍ਰਬੰਧ ਨਹੀਂ
ਜਿਹੜੀ ਕਣਕ ਆ ਉਹ ਵੀ ਕਟਾਈ ਜਾਂਦੇ ਨੇ। ਸਾਡੇ ਤਾਂ ਗਰੀਬਾਂ ਦੀ ਕਣਕ ਵੀ
ਨਾ
ਕੋਈ ਨਰੇਗਾ ਦਾ ਕੰਮ ਨਹੀਂ ਚਲਾਉਂਦੇ ਹੈਗੇ।
ਕਟਾਈ ਜਾਂਦੇ ਨੇ, ਗਰੀਬਾਂ ਦੀ
ਹਾਂ,
ਕੁਛ ਨਹੀਂ ਚਲਾਉਂਦੇ ਬਾਈ, ਨਾ ਕੋਈ ਕੱਚੇ
ਕਣਕ ਨਹੀਂ ਦਿੰਦੇ ਹੈਗੇ।
ਪਾਣੀ ਦੱਸੋ
ਘਰਾਂ ਦੀ ਸਕੀਮ, ਨਾ ਕੋਈ ਗਰੀਬ ਜਨਤਾ ਨੂੰ ਕੋਈ ਪੈਨਸ਼ਨ, ਕੁਛ ਨਹੀਂ ਹੈਗਾ ਸਾਡੇ ਤਾਂ ਵਾਸਤੇ।
ਹਾਂ, ਪਾਣੀ ਵੀ ਨਹੀਂ ਆਉਂਦਾ ਸਾਡੇ ਤਾਂ ਜੀ ਘਰਾਂ 'ਚ। ਜਵਾਕ ਬਿਲ ਬਿਲ ਕਰਦੇ ਫਿਰੀ ਜਾਂਦੇ ਨੇ ਪਾਣੀ ਕਿੰਨੀ ਉਹ। ਸਾਡਾ ਤਾਂ ਕੁਛ ਨਹੀਂ ਹੈਗਾ।
ਸਾਡੇ ਵਾ
ਫਿਰ ਪਾਣੀ ਪਾਣੀ ਬੀਬੀ ਕਿੱਥੋਂ ਲੈਣੇ ਹੋ ਤੁਸੀਂ?
ਆਈ ਲਿਆਉਂਦੇ ਜੀ ਕਦੇ ਕਦੇ ਕਿਸੇ ਦੂਰੋਂ ਦੂਰੋਂ ਤੋਂ ਲਿਆਉਂਦੇ ਆ।
ਪਾਣੀ ਬਾਈ ਅਸੀਂ ਤਾਂ ਦੂਰੋਂ ਦੂਰੋਂ ਲਿਆਉਂਦੇ ਆ ਵੀਰਾ, ਬਹੁਤ ਜ਼ਿਆਦਾ ਗਊਸ਼ਾਲਾ ਚੋਂ ਟੈਂਕ ਮੋਟਰ ਤੋਂ ਲਿਆਉਂਦੇ ਆ ਭਰ ਕੇ, ਕਦੇ ਟੋਬਿਆਂ ਤੋਂ ਲਿਆਉਂਦੇ ਆਗੇ ਭਰ ਕੇ। ਅਸੀਂ ਤਾਂ ਬਹੁਤ ਜ਼ਿਆਦਾ ਤੰਗ ਆ।
ਆ ਦੇਖ ਲਓ ਹਾਲਾਤ ਪਿੰਡ ਬਰਾਸ ਦੇ ਕਿੱਦਾਂ ਦੇ ਨੇ ਵੀ ਟੋਬਿਆਂ ਤੋਂ, ਮੋਟਰਾਂ ਤੋਂ, ਨਹਿਰਾਂ ਤੋਂ ਪਾਣੀ ਲੈ ਕੇ ਆਉਣਾ ਪੈ ਰਿਹਾ ਲੋਕਾਂ ਨੂੰ, ਤੇ ਸਰਕਾਰ ਔਰ ਸਰਕਾਰ ਦੇ ਨੁਮਾਇੰਦੇ ਇੱਥੇ ਚੁੱਪ ਨੇ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਪਿੰਡ ਬਰਾਸ ਦੇ ਵਿੱਚ ਜਿਹੜਾ ਪਾਣੀ ਦਾ ਜਿਹੜਾ ਸਹੀ ਢੰਗ ਨਾਲ ਪ੍ਰਬੰਧ ਕਰਨਾ ਚਾਹੀਦਾ, ਤਾਂ ਕਿ ਆ ਗਰੀਬ ਲੋਕਾਂ ਦੇ ਘਰਾਂ 'ਚ ਵੀ ਟਾਈਮ ਨਾਲ ਜਿਹੜਾ ਹੈਗਾ ਪਾਣੀ ਉੱਪੜਦਾ ਹੋ ਜੇ। ਸੋ ਸਾਡੇ ਸੰਵਿਧਾਨ ਨੂੰ, ਸਾਡੇ ਆਰਟੀਕਲ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਜਦੋਂ ਲਾਗੂ ਹੀ ਨਹੀਂ ਤੁਸੀਂ ਕੁਝ ਕਰਨਾ। ਸੋ ਮੇਰੀ ਅਪੀਲ ਹੈ ਪੰਜਾਬ ਸਰਕਾਰ ਨੂੰ, ਜੇ ਸਰਕਾਰ ਨੇ ਹਲਕੇ ਸ਼ੁਤਰਾਣੇ 'ਚ ਜਿਹੜਾ ਪੀਣ ਵਾਲੇ ਪਾਣੀ ਦਾ ਪ੍ਰਬੰਧ ਨੂੰ ਆਉਣ ਵਾਲੇ ਦਿਨਾਂ 'ਚ ਸਹੀ ਢੰਗ ਨਾਲ ਨਹੀਂ ਚਲਾਇਆ, ਜਾਂ ਕਈ ਪਿੰਡਾਂ ਦੀ ਪ੍ਰੋਬਲਮ ਹੈ, ਕਈ ਮਹੱਲਿਆਂ ਦੀ ਪ੍ਰੋਬਲਮ ਹੈ, ਤਾਂ ਅਸੀਂ ਜਿਹੜਾ ਪੰਜਾਬ ਸਰਕਾਰ ਦਾ ਸਾਡਾ ਦਫ਼ਤਰ ਹੈ ਪਟਿਆਲੇ, ਤਾਂ ਮੈਂ ਤੁਹਾਡੇ ਸਾਰਿਆਂ ਨਾਲ ਵਾਅਦਾ ਕਰਦਾ ਕਿ ਅਸੀਂ ਉਹ ਦਫ਼ਤਰ ਘੇਰਾਂਗੇ ਫਿਰ ਜਾ ਕੇ ਪਟਿਆਲੇ ਪਟਿਆਲੇ।
ਠੀਕ ਹੈ ਜੀ, ਆਵਾਂਗੇ ਜ਼ਰੂਰ।
ਹਾਂ, ਆਹ ਦੇਖ ਲਓ, ਆਹ ਖਾਲੀ ਭਾਂਡੇ ਦਿਖਾਓ, ਚੱਕੋ ਭਾਂਡੇ ਆਪਦੇ। ਆਹ ਖਾਲੀ ਭਾਂਡੇ,
ਆਹ ਦੇਖ
ਦੇਖ ਲਓ ਬਾਈ,
ਹਜੇ ਪਾਣੀ ਇਹਨਾਂ 'ਚ ਕੁਛ ਨਹੀਂ, ਪਤਾ ਨਹੀਂ ਕਿੱਥੋਂ ਲੈ ਕੇ ਪਾਣੀ ਆਉਣਾ ਇਹਨਾਂ ਨੇ ਵਿਚਾਰਿਆਂ ਨੇ। ਧੁੱਪ 'ਚ ਜਾਣਾ, ਬੱਚਿਆਂ ਨੇ ਜਾਣਾ, ਕੁੜੀਆਂ ਨੇ ਜਾਣਾ, ਸਾਡੀਆਂ ਬੀਬੀਆਂ ਨੇ ਜਾਣਾ, ਸਾਡੇ ਨੌਜਵਾਨ ਸਾਥੀਆਂ ਨੇ ਜਾਣਾ। ਇਹ ਦੂਰ ਦੁਰਾਡੇ ਜਾਂਦੇ ਨੇ ਤਾਂ ਕਿਤੇ ਮੋਟਰਾਂ ਮੋਟਰਾਂ ਤੋਂ ਪਾਣੀ ਆਪਣੇ ਘਰ ਜੋਗਾ, ਪੀਣ ਜੋਗਾ ਲੈ ਕੇ ਆਉਂਦੇ ਨੇ। ਬੜੀ ਸ਼ਰਮ ਦੀ ਗੱਲ ਹੈ ਕਿ ਅਸੀਂ ਕਿਸ ਸੂਬੇ 'ਚ ਰਹਿ ਰਹੇ ਹਾਂ, ਅਸੀਂ ਕਿਸ ਇੱਕੀਵੀਂ ਸਦੀ ਦੀ ਗੱਲ ਕਰਦੇ ਹਾਂ, ਅਸੀਂ ਬੜੀ ਮਾਡਰਨਾਈਜ਼ ਦੀ ਗੱਲ ਕਰਦੇ ਹਾਂ, ਅਸੀਂ ਆਧੁਨਿਕਤਾ ਦੀ ਗੱਲ ਕਰਦੇ ਹਾਂ, ਪਰ ਇੱਥੇ ਤਾਂ ਯਾਰ ਸਾਡੇ ਪਾਣੀ ਪੀਣ ਵਾਲਾ ਹੀ ਨਹੀਂ ਹਲਕੇ ਸ਼ੁਤਰਾਣੇ 'ਚ।
ਕਈ ਵਾਰ ਪੀਣ ਤੋਂ ਵੀ ਚੰਗਲ ਨੇ ਬਾਈ।
ਔਰ ਜਿੱਥੇ ਪਾਣੀ ਹੈਗਾ ਉਹ ਡਾਇਰੈਕਟ ਆ ਰਿਹਾ। ਕਈ ਥਾਵਾਂ ਤੇ ਕੈਂਸਰ ਬੈਲਟ ਬਣ ਚੁੱਕੇ ਨੇ ਪਿੰਡ ਕਿ ਪਾਣੀ ਸਿੱਧਾ ਸਾਫ਼ ਸੁਥਰਾ ਪਾਣੀ ਹੈ, ਆਰਓਆਂ ਦਾ ਕੋਈ ਪ੍ਰਬੰਧ ਨਹੀਂ।
ਜੱਟੀ ਫੱਟ ਖਾਲੀ।
ਸੋ ਸਰਕਾਰ ਜੀ, ਗਰੀਬਾਂ ਦੇ ਇਹ ਖਾਲੀ ਭਾਂਡੇ ਭਰ ਦਿਓ, ਇਹਨਾਂ 'ਚ ਪਾਣੀ ਦਾ ਪ੍ਰਬੰਧ ਕਰਿਓ। ਫੇਰ ਨਾ ਕਰਿਓ ਗਰੀਬ ਘਰਾਂ 'ਚ ਉੱਠ ਕੇ ਇਹ ਕਿਰਤੀ ਲੋਕ ਉੱਠ ਕੇ ਤੁਹਾਡੇ ਦਫ਼ਤਰਾਂ ਵੱਲ ਨੂੰ ਕੂਚ ਕਰਨ। ਪਾਣੀ ਦਾ ਪ੍ਰਬੰਧ ਕਰੋ,
ਪ੍ਰਬੰਧ ਕਰੋ, ਪ੍ਰਬੰਧ ਕਰੋ,
ਪਾਣੀ ਦਾ ਪ੍ਰਬੰਧ ਕਰੋ,
ਪ੍ਰਬੰਧ ਕਰੋ, ਪ੍ਰਬੰਧ ਕਰੋ,
ਪੰਜਾਬ ਸਰਕਾਰ ਪ੍ਰਬੰਧ ਕਰੋ।
ਪ੍ਰਬੰਧ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।